ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੱਲਦੇ ਜੀ ਕੰਮ ਬਹੁਤ ਵਧੀਆ ਵੀਰੋ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਖੇਤੀਬਾੜੀ ਵਧੀਆ ਜੀ। ਮੌਸਮ ਹੈ ਜਿਹੜਾ ਉਹ ਵੀ ਤੁਹਾਨੂੰ ਦਿਖਾ ਦੇਣਾ, ਠੀਕ ਪਰ ਠੀਕ। ਤੇ ਅਮਨ ਮੈਨੂੰ ਲੱਗਦੀ ਘੁੰਮ ਆਇਆ ਜੀ, ਗੱਡੀ ਮੂਹਰੇ ਖੜ੍ਹੀ ਆ ਗੇਟ ਦੇ, ਤੇ ਸ਼ਾਮ ਨੂੰ ਜਾਣ ਦੀ ਤਿਆਰੀ ਹੈ। ਸ਼ਾਮ ਨੂੰ ਜਾਣ ਦੀ ਤਿਆਰੀ ਵੀ ਦੱਸ ਦਿੰਦਾ, ਧਾਰਮਿਕ ਫਿਲਮ ਲੱਗੀ ਵੀ ਹੈ ਜੀ ਰਜਨੀ। ਬੱਚੇ ਦੋ ਤਿੰਨ ਦਿਨ ਦੇ ਕਹੀ ਜਾਂਦੇ ਆ, ਜਸ਼ਨ ਦੇ ਸਕੂਲ ਦੇ ਵਿੱਚ ਸਹੇਲੀਆਂ ਦੇਖ ਕੇ ਆਈਆਂ ਹੋਣੀਆਂ, ਵੀ ਕਹੀ ਜਾਂਦੀ ਆ ਪਾਪਾ ਜਾਣਾ। ਮੈਂ ਕਿਹਾ ਚਲੋ ਦੇਖਦੇ, ਮੈਂ ਤਾਂ ਕਹੀ ਜਾਂਦਾ ਵੀ ਜਾਣਾ ਨਹੀਂ, ਪਰ ਹੁਣ ਬੱਚਿਆਂ ਦੇ ਉੱਪਰ ਹੈ ਵੀ ਕੁਛ ਨਹੀਂ, ਚਲੋ ਸਾਰੇ ਹੀ ਜਾਵਾਂਗੇ। ਅਤੇ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ ਹੁਣ ਤੁਹਾਨੂੰ ਬੱਚਿਆਂ ਨਾਲ ਮਿਲਾ ਵੀ ਦਿੰਦਾ, ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਈ, ਟਰੈਕਟਰ ਵਾਲੀ ਜਗ੍ਹਾ ਖੜ੍ਹੀ ਗੱਡੀ, ਗੱਡੀ ਵਾਲੀ ਜਗ੍ਹਾ ਖੜ੍ਹਾ ਟਰੈਕਟਰ ਇਹ। ਅਤੇ ਉਹ ਬਾਈ ਤਰਪਾਲ ਗੱਡੀ ਦੀ ਤਾਰੀ ਪਈ, ਉਹ ਜਿਹੜਾ ਉੱਪਰ ਇੱਕ ਕੰਬਲ ਦਿੱਤਾ ਜਾਂਦਾ ਜੀ, ਸੂਤੀਆਂ ਵੀਆਂ ਦੋ ਤਿੰਨ ਚਾਦਰਾਂ, ਵੀ ਜਿਹੜੀ ਤਰਪਾਲ ਹੁੰਦੀ ਕੈੜੀ ਹੁੰਦੀ ਹੈ, ਫਿਰ ਉਹ ਗੱਡੀ ਪਰ ਝਰੀਟ ਨਹੀਂ ਵੱਜਦੀ। ਚਲੋ ਬਾਈ, ਇਹ ਨਾ ਕਿਹੋ ਵੀ ਇੱਕ ਨਾ ਢੱਕ ਕੇ ਰੱਖਦੇ ਆ, ਮਸੀ ਜੁੜੀ ਹੈ ਵੀ ਸਾਂਭ ਹੈ ਪੂਰੀ ਆਪਣੇ ਕੋਲ। ਇੱਕ ਨਾ ਟਰੈਕਟਰ ਦੇਖ ਲਓ ਹੁਣ ਕਿੱਦਣ ਦਾ ਖੜ੍ਹਾ ਹੀ ਹੈ, ਧੋ ਹੋ ਗਿਆ ਤਾਂ ਜਸਵੀਰ ਬਾਈ ਰਾਹੀਂ ਉੱਧਰ ਲੈ ਜਾਂਦਾ ਲੈ ਜਾਂਦਾ ਮਹਿਕ, ਫਿਰ ਮੁੜ ਕੇ ਉਰੀ ਖੜ੍ਹਾ ਜਾਂਦਾ ਜੇ ਲੋੜ ਪੈਂਦੀ ਹੈ। ਅਤੇ ਮੌਸਮ ਖੁੱਲ੍ਹਾ ਡੁੱਲਾ ਬਾਈ। ਆ ਲਓ, ਜਸ਼ਨ ਪਾਣੀ ਪਾਈ ਜਾਂਦੀ ਇੱਧਰ। ਇੱਧਰ ਗੱਡੀਆਂ ਲੱਗੀਆਂ ਖੜ੍ਹੀਆਂ ਬਾਈ, ਜਸ਼ਨ ਪਰਮ ਦੀ ਅਤੇ ਪਾਪਾ ਜੀ ਸਾਈਕਲ। ਆ ਲਓ, ਚੱਲਦੇ ਆ ਅੰਦਰ ਨੂੰ, ਕਿਆ ਕਰਦੇ ਆ ਉਹ ਅੰਦਰੇ ਬੈਠੇ ਆ ਸਾਰੇ ਹੀ ਅੱਜ ਧੁੱਪ ਤੋਂ ਬਚਦੇ। ਉਹਦੇ ਚਾਹ ਪੀ ਹੋ ਰਹੀ ਹੈ। ਹਾਂ, ਇੱਧਰ ਮਿਲੋ ਬਾਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇੱਧਰ ਮਿਲੋ।
ਸਤਿ ਸ੍ਰੀ ਅਕਾਲ ਜੀ।
ਹੋ ਰਿਹਾ ਓਏ ਕੈਂਠੇ, ਉਰੇ ਆ, ਉਰੇ ਆ।
ਲਓ।
ਹਾਂ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਬੈਗ ਚੱਕ, ਤੇਰਾ ਟਿਊਸ਼ਨ ਦਾ ਟਾਈਮ ਹੋ ਗਿਆ ਨਾ, ਜਾਣਾ ਨਾ ਹੁਣ?
ਨਹੀਂ।
ਕਾਹਤੇ ਕਾਹਤੇ ਨਹੀਂ ਦਾ ਮਤਲਬ ਦੱਸ।
ਕਾਤੇ ਨਹੀਂ ਜਾਣਾ।
ਆਹ ਪਿਆ ਬਾਈ ਬੈਗ ਇਹਦਾ, ਤੇ ਆ ਬਾਈ ਚਾਹ ਦੇਖ ਲਓ ਬਾਈ, ਚਾਹ ਸ਼ਰਾਬੀਆਂ ਵਾਲਾ ਕੰਮ ਲੈ, ਗਲਾਸ ਨੱਕੋ ਨੱਕ ਭਰੇ ਪਏ ਆ ਬਾਈ ਚਾਹ ਵਾਲੇ। ਕਿਹਨੇ ਪੀ ਲਈ, ਕੌਣ ਰਹਿ ਗਿਆ?
ਮੈਂ, ਮੰਮਾ ਔਰ ਪਰਮ ਵੀ ਰਹਿ ਗਏ।
ਹਾਂ, ਐਡੇ ਐਡੇ ਗਲਾਸ।
ਹੁਣ ਪੀ ਲਈ।
ਹੈਂ।
ਪੀ ਲਈ, ਪੀ ਲਈ ਅੜੀ ਹੈਂ?
ਥੋੜੀ ਜਿਹੀ ਪੀ ਕੇ ਕਹਿੰਦਾ ਪੀ ਲਈ।
ਪੀ ਲਈ?
ਟਿਊਸ਼ਨ ਕਾ ਜਾਣਾ?
ਦੱਸ ਦੇ ਹੁਣ ਛੇਤੀ।
ਨਹੀਂ ਜਾਣਾ।
ਹਾਂ,
ਕੱਲ੍ਹ ਨੂੰ ਜਾਣਾ, ਕਿੱਥੇ ਜਾਣਾ ਅੱਜ?
ਜਸ਼ਨ ਕੁਰਸੀ ਛੱਡ ਪੁੱਤ ਮਣੀ, ਜਾਣਾ ਨਹੀਂ ਕਾਹਤੇ? ਜਵਾਬ ਤਾਂ ਦੇ ਮੈਨੂੰ ਵੀ ਕਾਹਤੇ ਨਹੀਂ ਜਾਣਾ,
ਕਿੱਥੇ ਜਾਣਾ?
ਜਵਾਬ ਦੇ।
ਟਿਊਸ਼ਨ।
ਕਾਹਤੇ ਨਹੀਂ ਜਾਣਾ, ਕਿੱਥੇ ਜਾਣਾ? ਉਰੇ ਹੈਂ? ਫਿਲਮ
ਤੇਰਾ ਭਲਾ ਹੋ।
ਫਿਲਮ ਦਾ ਕੋਈ ਮਤਲਬ ਨਹੀਂ ਹੈਗਾ। ਫਿਲਮ ਤਾਂ ਜਿਹੜੀ ਉਹ ਹੈ ਨਾ, ਦਸ ਸਾਲ ਤੇ ਥੱਲੇ ਨਹੀਂ ਦੇਖ ਸਕਦੇ ਨਿਆਣੇ। ਇੱਧਰ ਮਿਲੋ ਬਾਈ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚੱਕ ਲੈ ਚੱਕ ਲੈ, ਕਿਤੇ ਮਾਰ ਨਾ ਦਵੇ ਕੋਈ ਪੈਰ ਦੀ, ਤੂੰ ਨਾ ਉੱਥੇ ਰਹੀਂ।
ਬੱਚੇ ਚਾਹ ਪੀ ਕੇ ਹਟਦੇ, ਚਾਹ ਪੀ ਕੇ ਹਟਦੇ।
ਹੈਂ, ਬੱਚੇ ਤਾਂ ਕਹਿੰਦੇ ਚਾਹ ਪੀਤੀ ਨਹੀਂ, ਤੂੰ ਬੜਿਆਂ ਨੂੰ ਬੱਚੇ ਬਣਾਈ ਜਾਂਦੀ ਹੈ।
ਅਸੀਂ ਦਾਦੀ ਆ ਚਾਰ।
ਹੈਂ,
ਵਿੱਚੇ ਆ ਸਾਰੇ ਇਕੱਠੇ ਹੋਏ ਵੇ, ਵਿੱਚ ਦਾ ਹੀ ਵਿੱਚ ਦਾ ਹੀ ਮੇਲ ਇਕੱਠਾ ਹੋਇਆ ਹੋਇਆ।
ਕਿਹੜਾ? ਲੈ ਖੰਘ ਸਾਰਿਆਂ ਨੂੰ ਹੋ ਗਈ। ਹੈਂ, ਉਹ ਦੱਸ ਚਾਚੇ ਨੂੰ ਵੀ ਪੁੱਛ ਲੈ, ਜਾਣਾ ਫਿਲਮ ਦੇਖਣਾ? ਫਿਲਮ ਫਿਲਮ ਲਾਈ ਹੈਂ?
ਜਾਣਾ ਜਾਣਾ ਹੈ।
ਜਾਣਾ ਨਹੀਂ, ਟਿਊਸ਼ਨ ਚੱਲ।
ਜਾਣਾ ਨਹੀਂ ਹੈਗਾ ਕਿੱਥੇ ਜਾਣਾ?
ਹੈਂ,
ਜਾਣਾ ਸ਼ਾਮ ਨੂੰ ਜਾਣਾ ਹੈ।
ਕਿੱਥੇ ਨਹੀਂ ਜਾਣਾ ਉਹ।
ਬੱਚੇ ਜਿੱਦ ਕਰ ਰਹੇ ਆ ਦੋ ਤਿੰਨ ਦਿਨ ਦੀ, ਕਹਿੰਦੇ ਫਿਲਮ ਦੇਖ ਕੇ ਆਉਣੀ।
ਮੇਰੀ ਸੁਣ ਲੈ ਗੱਲ ਬਾਈ।
ਜਸ਼ਨ ਕਹਿੰਦੀ ਮੇਰੇ ਸਕੂਲ 'ਚ ਵੀ ਕਹਿ ਰਹੇ ਆ ਟੀਚਰ ਵੀ ਫਿਲਮ ਦੇਖ ਕੇ ਆਇਓ।
ਅੱਛਾ ਟੀਚਰ ਹੈ, ਚੱਲ ਫਿਰ ਮੋਬਾਇਲ ਦੇ ਵਿੱਚ ਦਿਖਾ ਦਿੰਦੇ ਆ ਜਸ਼ਨ ਨੂੰ।
ਟੀਚਰ ਕਿੱਥੇ ਆ?
ਹੈਂ,
ਮੈਂ ਕਹਿੰਦੀ ਸਾਰੀ ਫੈਮਿਲੀ ਚੱਲਦੇ ਆ ਜੀ ਇਕੱਠੇ ਹੋ ਕੇ।
ਦੇਖ ਲਓ ਬਈ ਕਿਆ ਕਰਨਾ ਹੈ। ਪੈਸੇ ਪੂਸੇ ਮੇਰੇ ਕੋਲ ਹੈ ਨਹੀਂ, ਜੇ ਕਿਸੇ ਕੋਲ ਹੈਗੇ ਆ ਤਾਂ ਦੇਖ ਲਓ।
ਕੈਸ਼ੀਅਰ ਹੈਗਾ ਇੱਧਰ ਪਿਆ,
ਹੈਂ,
ਮੈਂ ਨਹੀਂ ਬਾਈ ਦੇਖਣੀ।
ਹੈਗਾ ਕੈਸ਼ੀਅਰ ਇੱਧਰ ਪਿਆ।
ਬਾ ਪੁੱਛ ਲਓ, ਮੈਨੂੰ ਨਹੀਂ ਪਤਾ।
ਮੈਂ ਤਾਂ ਐਲਸੀਡੀ ਲਾਉਣ ਦਾ ਤਾਂ ਹੈਗਾ।
ਹੈਂ, ਠੀਕ ਹੈ।
ਐਲਸੀਡੀ ਦਾ ਜੇ ਰਿਮੋਟ ਹੋਊਗਾ ਤਾਂ ਹੀ ਲੱਗੂਗੀ।
ਤਾਂ ਕੀ ਲਾਉਂਦਾ ਫਿਰ?
ਕਿਆ ਕਿਆ
ਮੈਂ ਕਿਹਾ ਜੇ ਰਿਮੋਟ ਹੋਊਗਾ ਤਾਂ ਹੀ ਚੱਲੂਗੀ ਐਲਸੀਡੀ ਵੀ।
ਐਲ ਸੀ ਡੀ ਵੀ ਲਾ ਦੇਣਾ ਰਿਮੋਟ ਮਿੰਟਾਂ ਸਕਿੰਟ।
ਰਿਮੋਟ ਤੋੜਦਾ ਜੀ ਬੱਚਿਆਂ ਨੇ।
ਉਹ ਬੰਦਾ ਕਿੱਧਰ ਨੂੰ ਚਲੇ ਗਿਆ ਆਪਣਾ ਇੱਕ?
ਕਿੱਧਰ ਲੰਘ ਗਿਆ?
ਕਿੱਧਰ ਲੰਘ ਗਿਆ?
ਬੈਠੀ ਗਿਆ ਹੋਣਾ ਜੀ ਬਾਹਰ।
ਹੈਂ, ਆ ਜਾ ਆ ਜਾ, ਕਿੱਥੇ ਨੂੰ ਗਿਆ ਤਾਂ ਆ ਜਾ। ਟਾਈਮ ਦੇਖਣਾ, ਪਾ ਲੈ ਬੈਗ ਫਿਰ ਆਪਣਾ, ਪਾ ਲੈ ਪਾ ਲੈ ਪਾ ਲੈ। ਜਾਇ ਜਾਏਗਾ ਟਿਊਸ਼ਨ?
ਕਾਪੀਆਂ ਪਾ ਲਈ।
ਹੈਂ,
ਟਿਊਸ਼ਨ ਦੀਆਂ ਕਾਪੀਆਂ।
ਜਾਏਗਾ? ਲੋ ਬਾਈ,
ਪੰਦਰਾਂ ਮਿੰਟ, ਪੰਦਰਾਂ ਮਿੰਟ ਪਏ ਹਲੇ।
ਹਜੇ ਤਾਂ ਹੈਗਾ ਇਸ ਟਾਈਮ।
ਪੰਦਰਾਂ ਮਿੰਟ ਪਏ, ਫਿਰ ਰਹਿਣ ਦੇ ਹਲੇ। ਕੱਢ ਟਿਫਨ ਜਸ਼ਨ। ਬਾਈ ਇਹ ਬੰਦਿਆਂ ਦੀ ਚੱਲਦੀ ਆ ਲੜਾਈ, ਲੜਾਈ ਬਹੁਤ।
ਮੈਂ ਕਾਪੀ ਲੈ ਕੇ ਆਈ।
ਹਾਂ, ਜਾਣਾ ਹੈ ਜੀ ਕਰ ਗਿਆ।
ਮੰਨ ਗਿਆ, ਜਾਊਂਗਾ, ਤੈਨੂੰ ਲੈ ਚੱਲੂੰਗਾ, ਠੀਕ ਆ ੜੀ। ਬਾਈ ਇਹਨੂੰ ਆ ਡਰ ਵੀ ਪਿੱਛੇ ਤੇ ਫਿਲਮ ਨਾ ਦੇਖਣ ਚੱਲ ਜਾਵੇ, ਪਰ ਹੈਂ
ਬਹੁਤ ਔਖਾ ਹੁੰਦੀ ਹੈ, ਬਹੁਤ ਔਖਾ ਤਿਆਰ ਹੋਇਆ ਜਾਣ ਨੂੰ।
ਬਾਬੇ ਕੋਲ ਛੱਡ ਦੀ ਤੈਨੂੰ।
ਹਾਂ ਹੈਂ, ਮੈਂ ਬਾਬੇ ਕੋਲ ਛੱਡ ਦਿੰਦੇ ਇਹਨੂੰ। ਕਿਆ ਕਹਿੰਦਾ?
ਪੰਮੂ ਪਿੱਛੇ ਤੇ ਲੰਘ ਜਾਣਾ ਤੈਨੂੰ ਛੱਡ ਕੇ।
ਨਾ ਵੀ ਥੋੜ੍ਹਾ ਯਾਰ,
ਚਾਚੂ ਨੂੰ ਪਤਾ ਹੈ।
ਪਤਾ ਤੈਨੂੰ?
ਹਾਂ ਵੀ ਸ਼ਾਮ ਨੂੰ ਜਾਣਾ ਹੈ, ਠੀਕ ਨੀ। ਆਹ ਦਿਖਾ ਗਈਆਂ ਕਾਪੀਆਂ ਉੱਧਰ ਲੈ। ਜ਼ਿਆਦਾ ਫਿਕਰ ਬਾਈ ਜਸ਼ਨ ਨੂੰ ਹੈ ਵੀ ਟਿਊਸ਼ਨ 'ਤੇ ਨਾ ਰਹਿ ਜਾਵੇ।
ਨਾ ਜਸ਼ਨ?
ਹਾਂਜੀ।
ਹੈਂ, ਠੀਕ।
ਜਸ਼ਨ ਦਾ ਘਰੇ ਪੜ੍ਹ ਲੈਂਦੀ ਹੈ, ਸੋਹਣਾ ਹੈ ਪੜ੍ਹਾਈ 'ਚ ਤਾਂ ਇਹ।
ਹਾਂ ਹਾਂ, ਇਹ ਜ਼ਿਆਦਾ।
ਪਰ ਮੈਂ ਥੋੜ੍ਹੀ ਸ਼ਰਾਰਤ ਕਰਦਾ ਜੀ, ਫੋਨ ਮੰਗੀ ਜਾਂਦਾ ਘਰ ਰਹਿ ਕੇ, ਇਸ ਕਰਕੇ ਫਿਰ ਇਹਨੂੰ ਭੇਜਣਾ ਪੈਂਦਾ ਹੈ।
ਅੱਛਾ, ਠੀਕ ਆ। ਫੋਨ ਬਸ ਹੁਣ ਕਰ ਦੇਣੇ ਬੰਦ ਦੋਹਾਂ ਦੇ, ਠੀਕ ਹੈ।
ਲੜਾਈ ਚੱਲਦੀ ਜੀ ਕਈ ਦਿਨ ਦੀ, ਇਹਨੇ ਡੇਢ ਮਹੀਨਾ ਹੈਪੀ ਬਰਥਡੇ ਨੂੰ ਵੀ ਆਉਣੀ ਤੇ ਲੜਨ ਲੱਗ ਗਏ।
ਹਾਂ, ਕਾਹਦੀ ਲੜਾਈ? ਉਰੇ ਆ ਕੇ ਦੱਸੋ ਮੇਰੇ ਕੋਲ ਨੂੰ ਆਓ, ਦੋਹੇ ਜਾਣੇ ਆਓ। ਲੜਾਈ ਦੱਸੋ ਤੁਹਾਡੀ ਕਾਹਦੀ ਹੈ, ਮੈਂ ਤੁਹਾਡੀ ਲੜਾਈ ਹਾਂ,
ਪਾਪਾ ਜੀ, ਬੜੀ ਮੈਂ ਜਨਮ ਦਿਨ ਇਹਦਾ ਪਹਿਲਾਂ ਹੁੰਦਾ।
ਚੱਲ ਮੂਹਰੇ ਇੱਧਰ ਆ। ਕਿਆ ਗੱਲ ਆ ਵੀ ਬੜੀ ਤਾਂ ਹੋਇਆ, ਜਨਮ ਦਿਨ ਤੇਰਾ ਪਹਿਲਾਂ ਹੁੰਦਾ, ਇਹਦਾ ਹਿਸਾਬ ਕਿਤਾਬ ਦੱਸ।
ਕੀ ਕਰਨਾ ਬਰਥਡੇ ਨੂੰ ਦੱਸ ਦੇ ਪਾਪਾ।
ਬਰਥਡੇ ਨੂੰ ਕੀ ਕਰਨਾ ਹੈ?
ਹੋਟਲ 'ਚ ਜਾਣਾ ਹੈ। ਹੋਟਲ 'ਚ ਜਾਣਾ ਹੈ।
ਬਸ ਇਹੀ ਹੈ ਵੀ ਹੋਟਲ 'ਚ ਰੋਟੀ ਖਾਣੀ ਹੈ, ਹੋਰ ਕੋਈ ਸੁਪਨਾ ਹੀ ਨਹੀਂ
ਹਾਂਜੀ।
ਘਰੇ ਰਹਿਣਾ ਹੈ, ਨਹੀਂ ਜਾਣਾ ਨਹੀਂ।
ਹੈਂ?
ਜਾਣਾ।
ਇਹ ਲੜਦਾ ਜੀ, ਹੁਣ ਸਮਝ ਆ ਰਹੀ ਹੈ ਜੀ, ਵੀਡੀਓ ਦੇਖ ਲੈਂਦਾ ਪੁਰਾਣੀ ਕੱਢ ਕੇ ਵਿੱਚ ਤੇ ਕਹਿੰਦਾ ਜਸ਼ਨ ਦਾ ਵੀ ਹੋਟਲ 'ਚ ਗਏ ਤੇ ਰੋਟੀ ਖਾਣ, ਕਹਿੰਦਾ ਮੇਰਾ ਘਰ ਕਾਤੇ ਬਣਾਇਆ ਜੀ।
ਮੇਰੀ ਸੁਣ ਲੈ ਗੱਲ। ਹੈਂ,
ਲੜਦਾ ਏ।
ਲੈ ਬਈ, ਹੁਣ ਤੇਰਾ ਜਨਮ ਦਿਨ ਹੋਟਲ 'ਚ, ਦੀਦੀ ਦੇ ਜਨਮ ਦਿਨ ਨੂੰ ਮੂੰਗੀ ਦੀ ਦਾਲ ਬਣਾ ਲੈਣੀ, ਠੀਕ ਹੈ?
ਨਹੀਂ ਨਹੀਂ ਜੀ, ਮੰਮਾ ਨੇ ਤਾਂ ਇੰਨੀਆਂ ਡਿਸ਼ਾਂ ਬਣਾਉਣੀਆਂ, ਸ਼ਾਹੀ ਪਨੀਰ, ਰਾਇਤਾ, ਚੌਲ, ਮਿਕਸ ਸਬਜ਼ੀ।
ਹੈਂ, ਨਾ ਹਲਵੈਣ ਲੱਗ ਗਈ ਤੂੰ।
ਹਾਂਜੀ, ਬੱਚੇ ਖੁਸ਼ ਚਾਹੀਦੇ ਜੀ।
ਹੈਂ, ਇੰਨਾ ਇੰਨਾ ਕੁਛ ਦੱਸਤਾ। ਠੀਕ ਹੈ, ਹੁਣ ਦੀਦੀ ਨੂੰ ਕਹਿ ਦੇ ਕਿ ਮੇਰਾ ਜਨਮ ਦਿਨ ਹੋਟਲ 'ਚ ਇਸ ਵਾਰੀ। ਸੱਚੋ ਹਾਂ, ਦੀਦੀ ਦੀਦੀ ਦਾ ਇੱਕ
ਦੀਦੀ ਦਾ ਘਰੇ ਪਰਮ ਦਾ।
ਪਰਮ ਦਾ ਘਰ ਹੈ ਨਾ, ਪਰਮ ਤੇਰਾ ਕਹਿ ਦੇ ਕਿ ਦੀਦੀ ਮੈਂ ਨਹੀਂ ਜਾਣਾ ਹੋਟਲ, ਕਹਿ ਦੇ। ਮੰਨਦਾ ਨਹੀਂ ਬਾਈ, ਦੇਖ ਲਿਓ।
ਜਾਣਾ ਹੈ।
ਜਾਣਾ ਲੈ, ਕੋਈ ਗਿਫਟ ਨਹੀਂ ਲੈਣਾ ਹੈਗਾ ਕਿਸੇ ਨੇ, ਬਸ ਹੋਟਲ 'ਚ ਰੋਟੀ ਖਾਣੀ ਹੈ।
ਜਾਣਾ।
ਮੈਂ ਤਾਂ ਸੋਚਦਾ ਤਾਂ ਵੀ ਕੁਛ ਲਿਆ ਦੂੰਗਾ।
ਮੇਰੇ ਬਰਥਡੇ ਨੂੰ ਆਊਗਾ Dining table.
ਕਿਆ? Dining table ਲੈ, ਰੋਟੀ ਇੱਥੇ ਹੇਠਾਂ ਚੌਕੜੇ ਮਾਰ ਕੇ ਖਾ ਲਿਆ ਕਰੋ। ਹਾਂ,
ਨਾਲੇ ਮੈਂ ਝਾਂਜਰਾਂ ਵੱਲ ਲੈਣੀ ਹੈ।
ਅੱਛਾ, ਫਿਰ ਤਾਂ ਬਾਈ ਕੰਮਾਂ 'ਚ ਰਹਿ ਗਏ। ਪੰਮੂ ਨੂੰ ਪੁੱਛ ਲੈਂਦਾ, ਤੈਂ ਕਿਆ ਲੈਣਾ? ਇੱਧਰ ਨੂੰ ਮੂੰਹ ਕਰੀ ਓਏ, ਉਰੇ ਆ ਕੇ ਦੱਸ, ਤੈਂ ਕਿਆ ਲੈਣਾ ਦੱਸ ਜਨਮ ਦਿਨ ਤੇ?
ਚੈਨ।
ਹੈਂ,
ਚੈਨ।
ਤੇਰਾ ਭਲਾ ਹੋਵੇ।
ਇਹਦੀ ਭੈਣ ਦੀ ਆਪਾਂ ਸੋਨੇ ਦੀ ਚੈਨ ਕਹਿੰਦਾ। ਹੈਂ
ਉਹ ਡਿਮਾਂਡਾਂ ਬਦਲਦੀਆਂ ਰਹਿੰਦੀਆਂ ਜੀ, ਕਦੇ ਚੈਨ ਮੰਗ ਲੈਂਦਾ, ਕਦੇ ਘੜੀ ਪਰੇ ਆ ਜਾਂਦਾ ਏ ਵਾਚ ਪਰ।
ਹੈਂ, ਘੜੀ 'ਚ ਸਾ ਘੜੀ ਘੜੀ ਠੀਕ ਆ, ਘੜੀ ਦਵਾ ਦੂੰਗਾ, ਉਹ ਤਾਂ ਹੈਗੀ ਆ ਸੌ ਡੇਢ ਸੌ ਇੱਕ ਸੌ ਅੱਸੀ ਦੀ। ਹੈਂ, ਦੱਸ ਕਿ ਚਾਚੇ ਨੇ ਲਾਉਣੀ ਚੈਨ?
ਹਾਂ, ਤੈਂ ਵੀ ਲੈਣੀ ਨਮੂ।
ਹੈਂ, ਚਾਚੇ ਵਾਲੀ ਉਹ ਪਾ ਲਈ ਜਿਹੜੀ ਪਾਉਣੀ ਆ ਪੰਜ ਚਾਰ ਦਿਨ। ਬੋਲਦਾ ਨਹੀਂ, ਠੀਕ ਨੀ
ਹੋ।
ਕਿ ਨਵਾਂ ਗਿਫਟ ਕਰਿਓ।
ਨਵਾਂ।
ਨਾ ਕਰ ਉਹ ਗਿਫਟ ਉੱਥੇ। ਦੋਹਾਂ ਦਾ ਜਨਮ ਦਿਨ ਬਾਈ, ਮੇਰੀ ਸੁਣ ਲੈ ਗੱਲ, ਦੋਹਾਂ ਦਾ ਜਨਮ ਦਿਨ ਘਰ ਖੀਰ ਬਣਾ ਲਈ, ਕੱਦੂ ਬਣਾ ਲਈ, ਠੀਕ ਹੈ।
ਹਾਂਜੀ, ਠੀਕ ਹੈ ਜੀ। ਜੇ ਬੱਚੇ ਖੁਸ਼ ਹੋ ਜਾਣਗੇ ਫਿਰ ਬਣਾ।
ਨਹੀਂ,
ਠੀਕ ਹੈ,
ਬੱਚਿਆਂ ਨੂੰ ਪੁੱਛ ਲਓ, ਜੇ ਰਾਜੀ ਆ ਤਾਂ ਬਣਾ ਲਓ।
ਠੀਕ ਆ ਕੱਦੂ।
ਹੈਂ, ਕੱਦੂ ਠੀਕ ਹੈ, ਆਪਣਾ ਬੇਲ ਤੇ ਤੋੜ ਲਿਆਉਣਾ ਖੇਤ ਤੇ
ਨਹੀਂ। ਨਹੀਂ।
ਘਿਓ ਪਾ ਕੇ ਕੱਦੂ ਖਾ ਲਿਓ ਨਾਲ।
ਬਣਾ ਲੈਣਾ ਆਪਣਾ, ਖਾ ਕੇ ਆਪਣਾ ਆਰਾਮ ਨਾਲ ਸ਼ਾਮ ਨੂੰ ਪੈ ਜਿਓ।
ਪਨੀਰ ਲਿਆਓ, ਸ਼ਾਹੀ ਪਨੀਰ ਬਣਨਾ ਉੱਧਰ।
ਹਾਂ।
ਮੇਰੇ ਵੱਡੇ ਨੂੰ ਤਾਂ ਸ਼ਾਹੀ ਪਨੀਰ ਹੀ ਬਣੂਗਾ, ਪੰਮੂ ਦਾ ਪੁੱਛ ਲਓ।
ਲੈ ਹਾਂ, ਪੰਮੂ ਤਾਂ ਉਹ ਹੈ ਨਾ ਵਿਚਾਰਾ, ਮਾਰ ਥਪੇੜਾ ਇਹਦੇ ਇੱਕ ਗਿੱਚੀ 'ਚ। ਹਾਂ, ਬਚ ਗਈ।
ਦੀਦੀ ਹੈਗਾ ਵੱਡੀ।
ਜੁੰਡੀ ਖੋਲ ਕੇ ਤੇਰੀ।
ਹੈਂ, ਠੀਕ ਨੀ। ਲੋ ਬਾਈ, ਬੱਚਿਆਂ ਦੀ ਇਹ ਆ ਲੜਾਈ, ਉਹ ਉੱਧਰ ਗੁੱਤ ਪਟਾਈ ਚੱਲ ਪਈ।
ਤੇ ਕੱਦੂ।
ਤੇ ਗੁੱਤਾ ਅਮਨ ਖੋਲਦਾ ਹੈ ਇਹਨਾਂ ਦੀਆਂ, ਅਮਨ ਖੋਲਦਾ ਹੈ, ਤਿੰਨੇ ਖੇਲਦੇ ਇਹਨਾਂ।
ਹੈਂ ਹੈਂ, ਚਾ ਕੋਈ ਨਹੀਂ।
ਹਾਂ,
ਉਰੇ ਆ, ਉਰੇ ਆ ਕੇ ਦੱਸ, ਚਾਚਾ ਕੁੱਟਦਾ ਹੁੰਦਾ ਕਿੱਕਣਾ?
ਹਾਂ। ਉਹਦਾ ਚੁੰਡੀਆਂ ਵੱਢਦਾ ਹੁੰਦਾ।
ਲੈ ਟਕੈਂਡੀ ਐ ਮੈਂ।
ਚੁੰਡੀਆਂ।
ਚੱਲ ਜਾ ਫਿਰ, ਚਾ ਪਾ ਲੈ ਬੈਗ ਪਾ ਲੈ।
ਫਿਰ ਸ਼ਿਕਾਇਤ ਵੀ ਜਾਂਦੀ ਹੈ ਜੀ ਪਾਪਾ ਜੀ ਕੋਲ, ਸ਼ਿਕਾਇਤ ਵੀ ਕਰਦਾ ਫਿਰ ਪਾਪਾ ਜੀ ਕੋਲ।
ਹੈਂ,
ਕਿਆ ਦੱਸਦਾ ਹੁੰਦਾ ਬਾਬਾ?
ਬਾਬੇ ਨੂੰ ਕਿਆ ਕਹਿੰਦਾ ਹੁੰਦਾ ਤੂੰ ਦੱਸ ਦੇ।
ਬਾਬਾ ਕਿਆ ਦੱਸਦਾ ਹੁੰਦਾ ਚਾਚੇ ਨੂੰ?
ਉਹ ਬਾਬਾ ਕਹਿ ਦਿੰਦਾ ਹੁੰਦਾ ਹੈਂ ਭੋਗ ਕਿੰਨਾ ਕਿੰਨਾ
ਕੀ ਦੱਸਦਾ?
ਬਹੁਤ।
ਬਹੁਤ ਭੋਗ ਦਿੰਦਾ ਬਾਬਾ। ਲੈ
ਹਜੇ ਤਾਂ ਪਏ ਆ ਦਸ ਮਿੰਟ।
ਲੈ, ਤੂੰ ਨਾ ਜਾਣਦੇ ਇਹਨੂੰ, ਮਸੀਂ ਬੰਦਾ ਤਿਆਰ ਹੋਇਆ ਸਾਡਾ ਜਾਣ ਲਈ। ਆ ਪਾ ਹੱਥ 'ਚ ਪਾ ਪੁੱਤ ਕੜਾ, ਹੱਥ 'ਚ ਪਾ। ਉਰੇ ਆ, ਨਾਲੇ ਚੱਪਲਾਂ ਕਿੱਥੇ ਤੇਰੀਆਂ?
ਦਸ ਮਿੰਟ ਪਏ ਆ, ਤਿੰਨ ਪੰਜਾਹ ਹੋਏ।
ਚੱਪਲਾਂ
ਰਹਿੰਦਾ ਪੁੱਤ ਇਹ ਟਾਈਮ, ਬਹਿ ਜਾ।
ਚੱਪਲਾਂ ਪਾ।
ਇਹ ਹੋ ਗਿਆ ਫਾਈਨਲ ਵਾਲਾ।
ਜਸ਼ਨ, ਤੂੰ ਵੀ ਆਪਣਾ ਚੱਕ ਲੈ ਹੁਣ ਉਹ ਅਹ, ਕਾਪੀ ਕਿਤਾਬ, ਤੂੰ ਵੀ ਲੱਗ ਜਾ ਕੰਮ ਜਿੰਨੀ ਦੇਰ ਇਹ ਨਹੀਂ ਆਉਂਦਾ।
ਨਹੀਂ ਹੋ ਗਿਆ। ਮੇਰੇ ਤਾਂ ਸਿਰਫ ਤਿੰਨ ਟੈਸਟ ਆ।
ਚਲੋ ਫਿਰ ਤੁਹਾਨੂੰ ਅੱਜ ਫਿਲਮ ਦਿਖਾ ਕੇ ਲਿਆਉਂਦੇ ਪੰਜਾਬੀ।
ਹੋਰ ਮੈਨੂੰ ਕੰਮ।
ਠੀਕ ਹੈ, ਓਕੇ ਬੰਗੂ, ਉਹ ਬੰਗੂ ਹੈਂ, ਠੀਕ ਹੈ।
ਹਾਂ।
ਚਲੋ ਬਾਈ, ਇੱਥੇ ਤੱਕ ਵੀਡੀਓ ਤੀ।
ਸੈਂਡਲ ਤਾਂ।
ਸੈਂਡਲ ਨਹੀਂ ਪੁੱਤ ਪਾਈ ਦੇ ਹੁੰਦੇ ਟਿਊਸ਼ਨ ਨੂੰ। ਜਸ਼ਨ, ਦੇ ਇਹਨੂੰ ਚੱਪਲਾਂ ਵੀਰ ਜੀ ਨੂੰ। ਕਿੱਥੇ ਹਰਜੀਤ ਚੱਪਲਾਂ ਇਹਦੀਆਂ ਰੱਖੀਆਂ ਵੀਆਂ ਬਾਹਰ ਪਈਆਂ।
ਚੱਪਲਾਂ ਰੱਖੀਆਂ ਹੋਈਆਂ ਜੀ। ਹਾਂਜੀ।
ਜਸ਼ਨ ਦੇ। ਚਲ ਚਲੋ, ਬਾਏ ਬਾਏ ਕਰ ਦੇ, ਬਾਏ ਬਾਏ।